ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਨੌ ਵਜੇ ਦੇ, ਨੌ ਵੱਜਣ ਵਾਲੇ ਨੇ। ਬ੍ਰੇਕਫਾਸਟ ਦਾ ਕੰਮ ਸਾਡਾ ਹੋ ਗਿਆ ਖਤਮ, ਪਰ ਕਿਚਨ ਕਲੀਨ ਕਰਨ ਵਾਲੀ ਪਈ ਹੈ ਕਿਉਂਕਿ ਮੈਂ ਅੱਜ ਕਰ ਰਹੀ ਹਾਂ ਅਚਾਰ ਦੀ ਤਿਆਰੀ। ਮੈਂ ਗਾਜਰਾਂ ਛਿੱਲ ਲਈਆਂ, ਧੋ ਲਈਆਂ, ਇਹਨਾਂ ਨੂੰ ਕੱਟਣਾ। ਕੁਝ ਥੋੜ੍ਹੀਆਂ ਜਿਹੀਆਂ ਗਾਜਰਾਂ ਮੈਂ ਕੱਟ ਕੇ ਰੱਖੂੰ ਸਬਜ਼ੀ ਵਾਸਤੇ ਇਹਦੇ ਵਿੱਚੋਂ, ਬਾਕੀ ਬਣਾਵਾਂਗੇ ਅਚਾਰ। ਗੋਭੀ ਹਜੇ ਕੱਟਣ ਵਾਲੀ ਪਈ ਆ। ਵਿੱਚ ਹੀ ਮੇਰਾ ਬ੍ਰੇਕਫਾਸਟ ਦਾ ਕੰਮ ਹੋ ਗਿਆ, ਵਿੱਚ ਹੀ ਮੈਂ ਜਿਵੇਂ ਜਿਵੇਂ ਟਾਈਮ ਲੱਗੇ ਗਿਆ ਗਾਜਰਾਂ ਛਿੱਲੀ ਗਈ, ਚਾਹ ਪਾਣੀ ਦਾ ਕੰਮ ਵੀ ਖਤਮ ਹੋ ਗਿਆ, ਬ੍ਰੇਕਫਾਸਟ ਦਾ ਕੰਮ ਵੀ ਖਤਮ ਹੋ ਗਿਆ। ਬਸ ਹੁਣ ਅਚਾਰ ਕਨੀ ਹੋਣੀ, ਅਚਾਰ ਦਾ ਕੰਮ ਕਰਕੇ ਇਹਨੂੰ ਬੋਇਲ ਕਰਕੇ ਸੁੱਕਣੀਆਂ ਪਾ ਕੇ ਫਿਰ ਮੈਂ ਕਿਚਨ ਕਲੀਨ ਕਰੂੰਗੀ। ਅਤੇ ਕਰਦੀ ਹਾਂ ਤਿਆਰੀ ਹੁਣ ਇਹਨਾਂ ਨੂੰ ਕੱਟਦੀ ਹਾਂ ਗਾਜਰਾਂ ਨੂੰ। ਮੈਨੂੰ ਐਂ ਧੁੱਪ ਵਧੀਆ ਪੈਂਦੀ ਆ, ਅਚਾਰ ਬਣ ਜੇ। ਇੱਧਰ ਮੈਂ ਗੋਭੀ ਵੀ ਕੱਟ ਲਈ, ਹਲੇ ਵਾਸ਼ ਕਰਨੀ ਆ। ਗਾਜਰਾਂ ਕੱਟੀ ਹੋਈ ਅਚਾਰ ਵਾਸਤੇ। ਆਹ ਵਾਲੀਆਂ ਗਾਜਰਾਂ ਥੋੜ੍ਹੇ ਜਿਹੇ ਮੈਂ ਸਬਜ਼ੀ ਵਾਸਤੇ ਰੱਖੇ, ਇਹਨਾਂ ਵਿੱਚੋਂ ਨੜ ਬਹੁਤ ਨਿਕਲੇ, ਇਹਦੇ ਨੜੇ ਵਾਲੀਆਂ ਗਾਜਰਾਂ ਨੇ। ਅਤੇ ਇੱਧਰ ਰੱਖਿਆ ਹੋਇਆ ਪਾਣੀ, ਇਹ 'ਚ ਪਾਉਣੀ ਨਮਕ, ਫਿਰ ਇਹ 'ਚ ਗਾਜਰ ਗੋਭੀ ਨੂੰ ਆਪਾਂ ਹਲਕਾ ਜਿਹਾ ਨਾ ਇੱਕ ਬੋਇਲ ਦੇਵਾਂਗੇ। ਅਤੇ ਨਾਲ ਦੀ ਨਾਲ ਮੈਂ ਜਿਹੜਾ ਘਿਓ ਰੱਖੇ ਫਰਿੱਜ ਵਿੱਚ, ਇਹ ਗਰਮ ਕਰਨਾ, ਇਹਦੇ ਵਿੱਚੋਂ ਲੱਸੀ ਕੱਢਦੀ ਹਾਂ। ਇਹ ਵੀ ਗਰਮ ਕਰਕੇ ਘਿਓ ਬਣਾ ਕੇ ਰੱਖ ਦੇਵਾਂ ਤਾਂ ਕਿ ਮੇਰਾ ਕੰਮ ਹੁਣੀ ਨਾਲ ਦੀ ਨਾਲ ਸਾਰਾ ਖਤਮ ਹੋ ਜੇ। ਇਹਨਾਂ ਨੂੰ ਵਾਸ਼ ਕਰਕੇ ਪਹਿਲਾਂ ਗਰਮ ਪਾਣੀ 'ਚੋਂ ਕੱਢਾਂ ਮੈਂ। ਆਹ ਗਾਜਰਾਂ ਨਾ ਹੁਣ ਮੈਂ ਗਰਮ ਪਾਣੀ 'ਚੋਂ ਕੱਢ ਲਈਆਂ ਅਤੇ ਮੈਂ ਠੰਡੇ 'ਚ ਪਾਤੀਆਂ, ਦੋ ਪਾਣੀ ਕੱਢੂੰਗੀ ਠੰਡੇ ਇਹਨਾਂ ਦੇ। ਆਹ ਪਾਣੀ ਕੱਢ ਕੇ ਠੰਡਾ ਫੇਰ ਪਾਊਂ। ਬਸ ਹਲਕੇ ਜਿਹੇ ਆਪਾਂ ਇਹ ਦੇਖਣੇ ਵੀ ਹਲਕੇ ਸੋਫਟ ਹੋ ਗਏ, ਟੁੱਟਣ ਲੱਗ ਗਏ, ਆਪਣਾ ਨਹੁੰ ਵਿੱਚ ਖੁੱਭਣ ਲੱਗ ਗਿਆ। ਦੇਖੋ, ਬਸ ਇੰਨੀ ਕੁ ਪਕਾਉਣੀ ਆਪਾਂ, ਬਹੁਤ ਜ਼ਿਆਦਾ ਨਹੀਂ ਪਕਾਉਣੀਆਂ ਹੈਗੀਆਂ। ਔਰ ਜਦੋਂ ਬੋਇਲ ਆ ਜਾਂਦਾ ਬਸ ਨਾਲ ਦੀ ਨਾਲ ਹੀ ਕੱਢ ਲਏ, ਨਾਲ ਦੀ ਨਾਲ ਇਹ ਸੋਫਟ ਹੋ ਜਾਂਦੀਆਂ ਨੇ। ਹੁਣ ਇਹ 'ਚ ਪਾਣੀ ਮੈਂ ਦੋ ਵਾਰ ਪਾਣੀ ਪਾਉਂਗੀ, ਮੈਂ ਠੰਡਾ ਪਾਣੀ ਪਾਇਆ, ਇਹ ਕੱਢ ਕੇ ਦੁਬਾਰਾ ਫੇਰ ਠੰਡਾ ਪਾਊਂ, ਫਿਰ ਆਪਾਂ ਇਹਨਾਂ ਨੂੰ ਬਾਹਰ ਸੁੱਕਣੀਆਂ ਪਾਵਾਂਗੇ। ਔਰ ਇੱਧਰ ਨਾ ਇੱਧਰ ਮੈਂ ਹੁਣ ਪਾਤੀ ਗੋਭੀ ਵਿੱਚ, ਉਸੇ ਪਾਣੀ ਵਿੱਚ ਗੋਭੀ ਪਾਤੀ। ਬਸ ਹਲਕੀ ਜਿਹੀ ਸੋਫਟ ਇਹ ਹੋ ਜੇ, ਫਿਰ ਆਪਾਂ ਇਹਨੂੰ ਐਵੇਂ ਜਿਵੇਂ ਕੱਢ ਕੇ ਠੰਡੇ ਪਾਣੀ 'ਚੋਂ ਕੱਢ ਲਾਂਗੇ ਤਾਂ ਕਿ ਹੋਰ ਜ਼ਿਆਦਾ ਨਾ ਗਲੇ ਇਹ। ਟਾਈਮ ਹੋ ਰਿਹਾ ਸਵਾ ਦਸ ਦਾ ਅਤੇ ਕਿਚਨ ਦਾ ਕੰਮ ਮੇਰਾ ਹੋ ਗਿਆ ਖਤਮ, ਕਿਚਨ ਕਰਤੀ ਕਲੀਨ ਮੈਂ। ਇੱਧਰ ਮੈਂ ਸ਼ਾਮ ਦੀ ਸਬਜ਼ੀ ਵੀ ਕੱਟ ਕੇ ਰੱਖਤੀ। ਮੈਂ ਕਿਹਾ ਹੁਣ ਤਾਂ ਖਲਾਰਾ ਪਿਆ ਹੀ ਗਾਜਰਾਂ ਦਾ, ਇਹਨਾਂ ਨੂੰ ਕੱਟ ਕੇ ਰੱਖ ਹੀ ਦੇਵਾਂ। ਇਹ ਕੱਟ ਕੇ ਰੱਖਤੀ ਸਬਜ਼ੀ। ਇੱਧਰ ਘਿਓ ਨੂੰ ਤਿਆਰ ਪਿਆ। ਆਹ ਘਿਓ ਨਾ ਦੋ ਭਾਂਡਿਆਂ ਸੀ ਘਿਓ, ਇੱਕ ਭਾਂਡੇ ਵਾਲਾ ਥੋੜ੍ਹਾ ਡਾਰਕ ਹੋ ਗਿਆ, ਮੱਚਿਆ ਵੀ ਨਹੀਂ ਹੈਗਾ, ਡਾਰਕ ਹੋ ਗਿਆ। ਫਿਰ ਮੈਂ ਉਹਦੇ ਵਿੱਚ ਮਿਕਸ ਨਹੀਂ ਕਰਿਆ ਹੈਗਾ। ਮੈਂ ਕਿਹਾ ਮੈਂ ਅਲੱਗ ਹੀ ਰੱਖ ਲੈਂਦੀ ਇਹਨੂੰ, ਸਬਜ਼ੀ ਸਬਜ਼ੀ ਨੂੰ ਤੜਕਾ ਵਗੈਰਾ ਲਗਾ ਲਿਆ ਕਰਾਂਗੇ ਇਹਦੇ ਨਾਲ। ਇਹ ਹੋ ਗਿਆ, ਘਿਓ ਨਿੱਤਰ ਗਿਆ, ਇਹ ਵੀ ਕੰਮ ਮੇਰਾ ਹੋ ਗਿਆ। ਕਿਚਨ ਕਰਤੀ ਕਲੀਨ। ਇੱਧਰ ਮਟਰ ਪਏ ਨੇ, ਮਟਰ ਨਾ ਲਿਫਾਫੇ 'ਚ ਫਰਿੱਜ 'ਚ ਪਈ ਸੀ, ਗਿੱਲੇ ਗਿੱਲੇ ਜਿਹੇ ਹੋਏ ਪਏ ਸੀ, ਮੈਂ ਬਾਹਰ ਰੱਖ ਤੇ, ਪਾਣੀ ਜਿਹਾ ਸੁੱਕ ਜੂ, ਖਰਾਬ ਨਹੀਂ ਹੋਣਗੇ। ਅਤੇ ਭਾਂਡੇ ਮੈਂ ਰੱਖੇ ਹੀ ਬਾਹਰ, ਸਿੰਕ ਕਰਤੀ ਖਾਲੀ। ਇੱਧਰ ਪਏ ਨੇ ਭਾਂਡੇ, ਬਾਹਰ ਕੱਢਤੇ ਮੈਂ ਇੱਕ ਵਾਰ, ਧੁੱਪੇ ਸੁੱਕ ਜਾਣਗੇ ਭਾਂਡੇ ਵੀ। ਅੱਜ ਬਹੁਤ ਜ਼ਿਆਦਾ ਭਾਂਡੇ ਹੋ ਗਏ, ਅਚਾਰ ਕਰਕੇ ਨਾ ਖਲਾਰਾ ਜਿਹਾ ਬਾਹਲਾ ਪੈ ਗਿਆ ਭਾਂਡਿਆਂ ਦਾ, ਜ਼ਿਆਦਾ ਭਾਂਡੇ ਯੂਸ ਹੋਏ ਨੇ ਅੱਜ। ਅਤੇ ਇੱਧਰ ਮੰਜੇ 'ਤੇ ਪਾਇਆ ਪਿਆ ਮੈਂ ਸੁੱਕਣਾ ਗੋਭੀ, ਗਾਜਰਾਂ ਸੁੱਕਣੀਆਂ ਪਾਈਆਂ ਪਈਆਂ ਨੇ, ਫਿਰ ਬਣਾਵਾਂਗੇ ਇਹਦਾ ਅਚਾਰ ਦਾ। ਅਚਾਰ ਤਾਂ ਹਜੇ ਬਣਿਆ ਨਹੀਂ। ਧੁੱਪੇ ਪਾਈ ਸੁੱਕਣੀ ਸਬਜ਼ੀ, ਥੋੜ੍ਹੀ ਜਿਹੀ ਸੁੱਕ ਗਈ, ਮੋਇਸਚਰ ਸੁੱਕ ਗਿਆ, ਮੱਖੇ ਲੱਗਦੇ ਉੱਤੇ, ਪਤਲਾ ਕੱਪੜਾ ਲਿਆ ਕੇ ਪਾਵਾਂ।
ਫਿਰ ਨਾ ਦੁਪਹਿਰ ਤੋਂ ਬਾਅਦ ਬਣਾਵਾਂਗੇ ਅਚਾਰ ਇਹਨਾਂ ਦਾ। ਇਹਨਾਂ ਅਚਾਰ ਲਈ ਮੈਂ ਮਸਾਲੇ ਰੱਖੇ ਨੇ ਧੁੱਪੇ, ਵੱਡੀ ਇਲਾਇਚੀ, ਲੌਂਗ, ਦਾਲਚੀਨੀ, ਇਹ ਤਿੰਨੇ ਚੀਜ਼ਾਂ ਆਪਾਂ ਪੀਸ ਲਾਂਗੇ। ਇਹ ਮਿਕਸੀ 'ਚ ਪੀਸਾਂਗੇ, ਪਾਊਡਰ ਬਣਾਵਾਂਗੇ, ਕਿਉਂਕਿ ਇਹ ਸਾਬਤ ਨਹੀਂ ਆਪਾਂ ਪਾ ਸਕਦੇ। ਇਹ ਮੈਂ ਸਾਬਤ ਪਾਉਂਗੀ, ਜੀਰਾ, ਅਜਵੈਣ, ਸੌਂਫ ਅਤੇ ਰਾਈ। ਅੰਦਾਜ਼ੇ ਨਾਲ ਮੈਂ ਲੈ ਲਈ ਜਸਟ ਇੱਕ ਅੰਦਾਜ਼ੇ ਨਾਲ ਲੈਣੇ, ਕੋਈ ਮੈਜ਼ਰਮੈਂਟ ਨਹੀਂ ਮੈਂ ਕਰੀ ਇਹਨਾਂ ਦੀ। ਬਾਕੀ ਪਾਊਡਰ ਫੋਮ 'ਚ ਪਾਵਾਂਗੇ, ਜਿਵੇਂ ਕੋਈ ਨੂਣ, ਮਿਰਚ, ਹਲਦੀ, ਆਮਚੂਰ ਪਾਊਡਰ ਉਹ ਹੋ ਗਿਆ, ਹਰੀ ਸੌਰੀ ਲਸਣ ਅਤੇ ਅਦਰਕ ਦਾ ਪੇਸਟ ਹੋ ਗਿਆ, ਉਹ ਪਾਵਾਂਗੇ। ਮੈਂ ਧੁੱਪੇ ਲੱਗ ਜੂ, ਫਿਰ ਮਿਕਸੀ 'ਚ ਪੀਸੂੰਗੀ ਮੈਂ ਜੋ ਅਚਾਰ ਬਣਾਉਂਗੀ ਨਾ ਉਹਦੇ ਨੇ ਇਹ ਥੋੜ੍ਹੇ ਸਿੱਲ ਜਿਹੀ ਨਿਕਲ ਜੂਗੀ ਇਹਨਾਂ ਦੀ। ਟਾਈਮ ਹੋ ਰਿਹਾ ਸਾਢੇ ਬਾਰਾਂ ਦਾ ਅਤੇ ਮੈਨੂੰ ਨਾ ਇਹ ਕਾਹਲੀ ਹੋਈ ਪਈ ਆ ਅਚਾਰ ਕਦੋਂ ਸੁੱਕੇ, ਥੋੜ੍ਹੀ ਧੁੱਪ ਲੱਗੇ ਅਤੇ ਮੈਂ ਬਣਾਵਾਂ। ਇਹਨੇ ਮੈਂ ਮਸਾਲੇ ਤਿਆਰ ਕਰਕੇ ਰੱਖ ਲਏ। ਆਹ ਦੇਖੋ, ਜਿਵੇਂ ਆ ਹੈਗਾ ਅਦਰਕ ਅਤੇ ਲਸਣ ਨੂੰ ਗ੍ਰਾਈਂਡ ਕਰਕੇ ਰੱਖ ਲਏ ਦਾ, ਆਪਾਂ ਤੜਕਾ ਲਗਾਵਾਂਗੇ ਅਦਰਕ ਲਸਣ। ਜੇ ਤੁਹਾਡੇ ਕੋਲ ਹਰੀਆਂ ਮਿਰਚਾਂ ਹੈਗੀਆਂ ਉਹ ਵੀ ਪਾ ਸਕਦੇ ਹੋ, ਮੇਰੇ ਕੋਲ ਵੀ ਹੈਗੀ ਆ ਪਰ ਮੈਂ ਇਸ ਕਰਕੇ ਨਹੀਂ ਪਾਈ ਆ, ਮੈਂ ਲਾਲ ਮਿਰਚ ਪਾਉਂਗੀ ਤਾਂ ਕਿ ਕਲਰ ਸੋਹਣਾ ਹੋ ਜਾਏ ਅਚਾਰ ਦਾ। ਆਪਾਂ ਹਰੀ ਮਿਰਚ ਵੀ ਵਿੱਚ ਹੀ ਗ੍ਰਾਈਂਡ ਕਰ ਸਕਦੇ ਹਾਂ ਇਹਦੇ। ਅਤੇ ਇੱਧਰ ਮੈਂ ਪੀਸ ਲਏ ਖੜੇ ਮਸਾਲੇ, ਲੌਂਗ, ਦਾਲਚੀਨੀ ਅਤੇ ਵੱਡੀ ਇਲਾਇਚੀ, ਤਿੰਨੇ ਚੀਜ਼ਾਂ ਮੈਂ ਪੀ ਪੀਸ ਲਈਆਂ ਜੱਗ 'ਚ। ਇਹ ਹੋ ਗਿਆ। ਅਤੇ ਇੱਧਰ ਮੈਂ ਕੱਢ ਕੇ ਰੱਖਿਆ ਹੋਇਆ ਗੁੜ, ਗੁੜ ਪਾਵਾਂਗੇ, ਨਾਲੇ ਆਪਾਂ ਪਾਵਾਂਗੇ ਸਿਰਕਾ ਤਾਂ ਕਿ ਖੱਟ ਮਿੱਠਾ ਜਿਹਾ ਅਚਾਰ ਬਣ, ਥੋੜ੍ਹਾ ਖੱਟ ਮਿੱਠਾ ਜਿਹਾ ਫਲੇਵਰ ਆਵੇ, ਚਟਪਟਾ ਜਿਹਾ ਬਣ ਜੇ, ਕਿਉਂਕਿ ਸਬਜ਼ੀਆਂ ਦਾ ਅਚਾਰ 'ਚ ਨਾ ਥੋੜ੍ਹੀ ਜਿਹੀ ਖਟਾਸ, ਥੋੜ੍ਹੀ ਜਿਹੀ ਮਿਠਾਸ, ਥੋੜ੍ਹਾ ਜਿਹਾ ਕਰਾਰਾ ਬਣ ਜਾ, ਉਹ ਵਧੀਆ ਲੱਗਦਾ ਹੁੰਦਾ। ਮਸਾਲੇ ਮੇਰੇ ਸਾਰੇ ਤਿਆਰ ਨੇ, ਪੀਸਣ ਵਾਲੇ ਪੀਸ ਲਏ, ਅਦਰਕ ਲਸਣ ਗ੍ਰਾਈਂਡ ਕਰ ਲਿਆ, ਇਹ ਕਰ ਲਿਆ। ਦੂਜੇ ਮਸਾਲੇ ਜਿਹੜੇ ਸਾਬਤ ਪਾਉਣੇ, ਜੀਰਾ, ਅਜਵਾਇਣ, ਸੌਂਫ, ਰਾਈ, ਉਹ ਬਾਹਰ ਧੁੱਪੇ ਧਰੇ ਪਏ ਨੇ। ਸਬਜ਼ੀ ਸੁੱਕੀ ਜਾਂਦੀ ਆ, ਬਸ ਜੋ ਸੁੱਕ ਗਈ, ਸਾਢੇ ਬਾਰਾਂ ਹੋਏ ਨੇ ਹਾਲੇ ਤਾਂ, ਮੈਂ ਫਿਰ ਦੋ ਵਜੇ ਤੋਂ ਬਾਅਦ ਹੀ ਅਚਾਰ ਬਣਾਉਂਗੀ। ਅਤੇ ਸ਼ਾਮ ਦੀ ਸਬਜ਼ੀ ਬਣਾਉਣੀ ਮੈਨੂੰ ਫਿਰ ਐਂ ਸ਼ਾਮ ਨੂੰ ਕੰਮ ਇਕੱਠੇ ਹੋ ਜਾਣਗੇ, ਉੱਧਰ ਸ਼ਾਮ ਦੀ ਸਬਜ਼ੀ ਬਣਾਉਣੀ ਮੈਂ, ਗਾਜਰ ਮਟਰ ਬਣਾਉਣੇ ਨੇ, ਅਚਾਰ ਵੀ ਬਣਾਉਣਾ। ਦੇਖਦੀ ਹਾਂ ਫਿਰ, ਹਰ ਲੇਡੀਜ਼ ਨੂੰ ਸਾਰਾ ਕੰਮ ਬੈਲੈਂਸ ਕਰਨਾ ਪੈਂਦਾ, ਕਦੇ ਆਪਣਾ ਕੰਮ ਵੱਧ ਹੋਵੇ ਹੈ ਨਾ, ਫਿਰ ਉਸ ਹਿਸਾਬ ਨਾਲ ਜਲਦੀ ਵੀ ਕਰਨਾ ਪੈਂਦਾ। ਮੈਂ ਸਬਜ਼ੀ ਮੈਂ ਕੱਟ ਕੇ ਰੱਖਤੀ ਸਵੇਰੇ ਗਾਜਰਾਂ ਦੀ।
ਮੈਂ ਨਾ ਹੁਣ ਬਾਹਰ ਆ ਗਈ ਸੀ, ਮੈਂ ਧੁੱਪ ਸੇਕ ਰਹੀ ਸੀ, ਮੇਰਾ ਦਿਲ ਕਰ ਰਿਹਾ ਸੀ ਕਿ ਧੁੱਪ ਸੇਕਾਂ। ਅੰਦਰ ਠੰਡ ਲੱਗਦੀ ਜਦੋਂ ਜਾਂਦੇ ਹਾਂ, ਅਤੇ ਜਦੋਂ ਬਾਹਰ ਧੁੱਪੇ ਕਾਫੀ ਟਾਈਮ ਬੈਠੇ ਰਹਿੰਦੇ ਹਾਂ, ਫਿਰ ਐਂ ਹੁੰਦਾ ਵੀ ਹੁਣ ਧੁੱਪ ਜ਼ਿਆਦਾ ਲੱਗਣ ਲੱਗ ਗਈ ਅਤੇ ਅੰਦਰ ਚੱਲ ਜਾਈਏ। ਅਤੇ ਮੈਂ ਕਿਹਾ ਚੱਲ ਥੋੜ੍ਹਾ ਟਾਈਮ ਧੁੱਪੇ ਬਹਿੰਦੇ ਹਾਂ। ਥੋੜ੍ਹਾ ਜਿਹਾ ਅਚਾਰ ਨੂੰ ਉਲਟਾ ਪਲਟਾ ਰਹੀ ਸੀ ਗੋਭੀ ਨੂੰ। ਜ਼ਿਆਦਾ ਬਰੀਕ ਪੀਸ ਨਹੀਂ ਮੈਂ ਗੋਭੀ ਦੇ ਕੱਟੇ ਸੀ, ਕਿਉਂਕਿ ਜਦੋਂ ਅਚਾਰ ਬਣਾਉਂਦੇ ਹਾਂ, ਹਿਲਾਉਂਦੇ ਹਾਂ, ਫਿਰ ਐਂ ਹੁੰਦਾ ਉਹ ਹੋਰ ਵੀ ਜ਼ਿਆਦਾ ਭੁਰ ਜਾਂਦੇ ਨੇ। ਇਸ ਕਰਕੇ ਮੈਂ ਕਿਹਾ ਹਿਲਾ ਦਾਂ ਥੋੜ੍ਹਾ ਜਿਹਾ ਤਾਂ ਕਿ ਸਾਰੇ ਪਾਸੇ ਅਚਾਰ ਇਹ ਸੁੱਕ ਜੇ, ਗਿੱਲਾ ਨਾ ਰਹੇ। ਸਾਰੇ ਅਚਾਰ ਨੂੰ ਇਹ ਮੈਂ ਉਲਟਾ ਰਹੀ ਸੀ, ਦੋਨਾਂ ਦੇ ਸਾਈਡਸ ਚੇਂਜ ਕਰ ਰਹੀ ਸੀ। ਮੈਂ ਦੋ ਤਿੰਨ ਵਾਰ ਉਲਟਾਇਆ ਪਲਟਾਇਆ ਤਾਂ ਕਿ ਅੱਛੀ ਤਰ੍ਹਾਂ ਸੁੱਕ ਜੇ, ਪਾਣੀ ਨਾ ਰਵੇ ਇਹਦੇ ਵਿੱਚ। ਅਤੇ ਸੇਕਦੀ ਹਾਂ ਧੁੱਪ, ਅਤੇ ਫਿਰ ਉਸ ਤੋਂ ਬਾਅਦ ਬਣਾਵਾਂਗੇ ਆਪਾਂ ਅਚਾਰ।
ਸਬਜ਼ੀਆਂ ਮੈਂ ਅੰਦਰ ਚੱਕ ਲਈ, ਧੁੱਪ ਲੱਗ ਗਈ, ਜਿੰਨਾ ਕੁ ਇਹਨਾਂ ਨੂੰ ਸੁਕਾਉਣਾ ਸੁਕਾ ਲਿਆ ਤੇ ਹੁਣ ਸ਼ੁਰੂ ਕਰਦੇ ਹਾਂ ਅਚਾਰ ਬਣਾਉਣਾ। ਸਮਾਨ ਮੇਰਾ ਸਾਰਾ ਤਿਆਰ ਆ, ਗੁੜ, ਸਿਰਕਾ, ਮਸਾਲੇ, ਲਸਣ, ਅਦਰਕ ਗ੍ਰਾਈਂਡ ਕਰ ਲਿਆ, ਸਾਰਾ ਸਮਾਨ ਤਿਆਰ ਆ। ਕੜਾਹੀ ਮੈਂ ਰੱਖ ਲਈ ਗੈਸ ਤੇ, ਤੇਲ ਪਾ ਲਿਆ। ਹੁਣ ਸ਼ੁਰੂ ਕਰਦੇ ਹਾਂ ਅਚਾਰ ਬਣਾਉਣਾ।
ਸਬਜ਼ੀਆਂ ਨਾ ਆਪਾਂ ਬਹੁਤ ਜ਼ਿਆਦਾ ਨਹੀਂ ਸੁਕਾਉਣੀਆਂ ਹੈਗੀਆਂ, ਜਿੰਨੀਆਂ ਜ਼ਿਆਦਾ ਸੁਕਾਵਾਂਗੇ ਉਨੀ ਚੀੜਾ ਹੋ ਜੂ ਅਚਾਰ ਫਿਰ ਆਪਣਾ। ਬਸ ਓਨਾ ਕੁ ਸੁਕਾਉਣਾ ਕਿ ਆਪਾਂ ਹੱਥ 'ਚ ਫੜੀਏ ਤਾਂ ਆਪਾਂ ਪਾਣੀ ਨਾ ਬਿਲਕੁਲ ਵੀ ਫੀਲ ਹੋਵੇ, ਬਸ ਓਨੇ ਕੁ ਇਹ ਸੁਕਾਉਣੀਆਂ ਨਹੀਂ ਆ।
ਦੇਖੋ, ਪਾਣੀ ਬਿਲਕੁਲ ਨਹੀਂ ਫੀਲ ਹੋ ਰਿਹਾ ਵੀ ਪਾਣੀ ਹੈਗਾ, ਮੋਇਸਚਰ ਸੁੱਕ ਗਿਆ। ਜੇ ਜ਼ਿਆਦਾ ਸੁਕਾਵਾਂਗੇ ਤਾਂ ਜ਼ਿਆਦਾ ਖਾਣ 'ਚ ਵੀ ਅਚਾਰ ਨਹੀਂ ਸਵਾਦ ਬਣਨਾ ਅਤੇ ਬਿਲਕੁਲ ਚੀੜਾ ਹੋ ਜੂਗਾ ਇਹ। ਸ਼ੁਰੂ ਕਰਦੇ ਆਪਾਂ ਹੁਣ ਬਣਾਉਣਾ ਅਚਾਰ। ਇੱਧਰ ਕੜਾਹੀ 'ਚ ਮੈਂ ਪਾ ਲਿਆ ਸਰ੍ਹੋਂ ਦਾ ਤੇਲ। ਪਹਿਲਾਂ ਆਪਾਂ ਮਸਾਲੇ ਭੁੰਨਾਂਗੇ ਤੇਲ 'ਚ। ਸਰ੍ਹੋਂ ਤੇਲ ਜੋ ਪੂਰੇ ਅੱਛੀ ਤਰ੍ਹਾਂ ਗਰਮ ਹੋ ਗਿਆ, ਪਹਿਲਾਂ ਮੈਂ ਇਹਦੇ ਵਿੱਚ ਪਾ ਰਹੀ ਹਾਂ ਲਸਣ ਅਦਰਕ ਦਾ ਪੇਸਟ। ਗੈਸ ਮੈਂ ਸਲੋ ਕਰਤਾ, ਤੇਲ ਗਰਮ ਕਰਕੇ ਨਾ ਇੱਕ ਵਾਰ ਗੈਸ ਬਿਲਕੁਲ ਮੈਂ ਲੋ ਕਰਤਾ। ਅਦਰਕ ਅਤੇ ਲਸਣ ਨੂੰ ਆਪਾਂ ਹਲਕਾ ਜਿਹਾ ਭੁੰਨਣ ਦੇਵਾਂਗੇ, ਬਰਾਊਨ ਕਰਾਂਗੇ। ਗੈਸ ਆਪਾਂ ਸਲੋ ਕਰ ਦੇਣਾ ਬਿਲਕੁਲ, ਜੋ ਤੇਲ ਆਪਣਾ ਗਰਮ ਹੋ ਗਿਆ, ਗੈਸ ਸਲੋ ਹੀ ਰੱਖਣਾ। ਫਿਰ ਆਪਾਂ ਹਰੀ ਮਿਰਚ ਦਾ ਪੇਸਟ ਵੀ ਇਹਦੇ ਵਿੱਚ ਪਾ ਸਕਦੇ ਹਾਂ, ਹਰੀ ਮਿਰਚਾਂ ਕੁੱਟ ਕੇ ਪਾ ਸਕਦੇ ਹਾਂ, ਪਰ ਮੈਂ ਲਾਲ ਮਿਰਚ ਪਾਉਂਗੀ ਤਾਂ ਕਿ ਕਲਰ ਵਧੀਆ ਆ ਜਾਏ। ਅਤੇ ਤੁਸੀਂ ਹਰੀਆਂ ਮਿਰਚਾਂ ਪਾਉਣਾ ਚਾਹੋ ਤਾਂ ਹਰੀ ਮਿਰਚਾਂ ਪਾ ਸਕਦੇ ਆ। ਇੱਕ ਵਾਰ ਮੈਂ ਇਹਦੇ ਵਿੱਚ ਇਕੱਲਾ ਲਸਣ ਅਦਰਕ ਪਾਇਆ, ਥੋੜ੍ਹਾ ਜਿਹਾ ਇਹਨੂੰ ਭੁੰਨਣ ਦਿੰਦੇ ਹਾਂ। ਥੋੜ੍ਹਾ ਜਿਹਾ ਭੁੰਨ ਹੋ ਗਿਆ, ਉਸ ਤੋਂ ਬਾਅਦ ਪਾਵਾਂਗੇ ਹਿੰਗ ਅਤੇ ਹਿੰਗ ਦੇ ਨਾਲ ਹੀ ਆਪਾਂ ਦੂਜੇ ਮਸਾਲੇ ਪਾ ਦਾਂਗੇ। ਬਿਲਕੁਲ ਸਲੋ ਗੈਸ 'ਤੇ ਆਪਾਂ ਮਸਾਲੇ ਭੁੰਨਾਂਗੇ। ਗੈਸ ਤੇਜ਼ ਕੀਤਾ ਤਾਂ ਇਹ ਮੱਚ ਜਾਣਗੇ, ਫਿਰ ਟੇਸਟ ਨਹੀਂ ਵਧੀਆ ਆਉਣਾ ਅਚਾਰ ਦਾ। ਹੁਣ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰਾ, ਰਾਈ, ਅਜਵਾਇਣ, ਸੌਂਫ, ਇਹ ਚਾਰੇ ਚੀਜ਼ਾਂ ਆਪਾਂ ਪਾ ਦਾਂਗੇ। ਹਲਕਾ ਜਿਹਾ ਇਹਨਾਂ ਨੂੰ ਭੁੰਨ ਲਾਂਗੇ। ਇਸ ਤਰੀਕੇ ਨਾਲ ਨਾ ਬਹੁਤ ਹੀ ਟੇਸਟੀ ਅਚਾਰ ਬਣਦਾ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ। ਤੁਸੀਂ ਕਿਸ ਤਰੀਕੇ ਨਾਲ ਬਣਾਉਣਾ, ਤੁਹਾਡਾ ਕੋਈ ਹੋਰ ਤਰੀਕਾ ਤਾਂ ਉਹ ਵੀ ਮੈਨੂੰ ਤੁਸੀਂ ਜ਼ਰੂਰ ਦੱਸਿਓ। ਇਹਦੇ ਵਿੱਚ ਪਾਤੇ ਮਸਾਲੇ ਆਪਾਂ, ਜਿਹੜੇ ਹੁਣ ਮਸਾਲੇ ਪੀਸੇ ਸੀ ਉਹ ਰਹਿ ਗਏ। ਗੈਸ ਆਪਾਂ ਲੋ ਮੀਡੀਅਮ ਰੱਖਣਾ, ਗੈਸ ਬਿਲਕੁਲ ਤੇਜ਼ ਨਾ ਕਰੋ, ਨਹੀਂ ਮਸਾਲੇ ਮੱਚ ਜਾਣਗੇ। ਅਤੇ ਹੁਣ ਇਹਦੇ ਵਿੱਚ ਪਾਵਾਂਗੇ ਨਮਕ, ਅਕੋਰਡਿੰਗ ਟੂ ਟੇਸਟ ਪਾ ਲਾਂਗੇ ਆਪਾਂ, ਹੈ ਨਾ, ਜਿੰਨਾ ਕੁ ਅਚਾਰ ਤੁਹਾਨੂੰ ਲੱਗਦਾ ਵੀ ਕਿੰਨਾ ਕੁ। ਪਹਿਲਾਂ ਮੈਂ ਨਮਕ, ਮਿਰਚ, ਹਲਦੀ। ਮਿਰਚ ਪਹਿਲਾਂ ਮੈਨੂੰ ਆਏਂ ਸੀ ਮੈਂ ਦੇਗੀ ਮਿਰਚ ਵੀ ਪਾਉਂਗੀ ਨਾਲ, ਫਿਰ ਮੈਂ ਨਹੀਂ ਪਾਈ ਕਿਉਂਕਿ ਨਾ ਜਿਹੜੀ ਮਿਰਚਾਂ ਨੇ ਅਸੀਂ ਘਰੇ ਪੀਸੀਆਂ ਸੀ, ਕਲਰ ਇਹਨਾਂ ਦਾ ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਫਿਰ ਮੈਂ ਦੇਗੀ ਮਿਰਚ ਪਾਈ ਨਹੀਂ ਹੈਗੀ। ਇਹਦੇ ਵਿੱਚ ਆਪਾਂ ਐਡ ਕਰ ਦਾਂਗੇ ਆਪਣੇ ਅਚਾਰ ਦੇ ਅਕੋਰਡਿੰਗ ਨਮਕ, ਮਿਰਚ, ਹਲਦੀ। ਥੋੜ੍ਹਾ ਜਿਹਾ ਸੇਕ ਆਪਾਂ ਇਹਨਾਂ ਨੂੰ ਲਵਾਵਾਂਗੇ ਤਾਂ ਕਿ ਇਹਨਾਂ ਦਾ ਕੱਚਾਪਨ ਨਿਕਲ ਜੇ। ਮੈਂ ਨਾ ਹਰ ਸਾਲ ਇਸੇ ਤਰੀਕੇ ਨਾਲ ਅਚਾਰ ਬਣਾਉਂਦੀ ਹੁੰਦੀ ਹਾਂ ਸਬਜ਼ੀਆਂ ਦਾ, ਅਤੇ ਅਚਾਰ ਖਰਾਬ ਨਹੀਂ ਹੁੰਦਾ ਹੈਗਾ। ਇਹ ਤਾਂ ਮੈਂ ਨੋਟਿਸ ਕੀਤਾ ਵੀ ਅਚਾਰ ਖਰਾਬ ਨਹੀਂ ਹੁੰਦਾ। ਅਤੇ ਲਾਸਟ ਈਅਰ ਮੈਂ ਆਪਣੀ ਹੈਲਪਰ ਨੂੰ ਵੀ ਦਿੱਤਾ ਸੀ, ਉਹ ਵੀ ਕਹਿੰਦੀ ਅਚਾਰ ਤੁਹਾਡਾ ਬਹੁਤ ਜ਼ਿਆਦਾ ਸਾਨੂੰ ਵੀ ਸਾਰਿਆਂ ਨੂੰ ਬਹੁਤ ਸਵਾਦ ਲੱਗਿਆ। ਅਤੇ ਨਮਕ, ਮਿਰਚ, ਹਲਦੀ ਨੂੰ ਸੇਕ ਲੱਗਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜਾ ਆਪਾਂ ਖੜ੍ਹੇ ਮਸਾਲੇ ਪੀਸੇ ਸੀ, ਦਾਲਚੀਨੀ, ਲੌਂਗ, ਵੱਡੀ ਇਲਾਇਚੀ, ਨਾਲ ਪਾ ਦੇਣਾ ਥੋੜ੍ਹਾ ਜਿਹਾ ਅੰਬਚੂਰ ਪਾਊਡਰ। ਅਤੇ ਇਹਨਾਂ ਨੂੰ ਹਲਕਾ ਜਿਹਾ ਕਰ ਲੈਂਦੇ ਮਿਕਸ। ਬਸ ਤੁਸੀਂ ਇਸ ਗੱਲ ਦਾ ਧਿਆਨ ਰੱਖੋ, ਗੈਸ ਬਿਲਕੁਲ ਤੇਜ਼ ਨਾ ਕਰੋ, ਨਹੀਂ ਮਸਾਲੇ ਮੱਚ ਜਾਣਗੇ। ਇਹਦੇ ਵਿੱਚ ਆਪਾਂ ਪਾ ਦੇਣਾ ਗੁੜ। ਗੁੜ ਛੋਟੇ ਟੁਕੜਿਆਂ 'ਚ ਮੈਂ ਕੱਟ ਲਿਆ। ਗੁੜ ਮੈਂ ਅੰਦਾਜ਼ੇ ਨਾਲ ਹੀ ਲਿਆ, ਮੈਂ ਕੋਈ ਮਿਣ ਕੇ ਕੋਈ ਚੀਜ਼ ਨਹੀਂ ਲਈ ਹੈਗੀ।
ਅੰਦਾਜ਼ੇ ਨਾਲ ਹੀ ਮੈਂ ਗੁੜ ਲੈ ਲਿਆ। ਇਹਦੇ ਵਿੱਚ ਪਾ ਲਾਂਗੇ ਸਿਰਕਾ। ਜੇ ਤੁਹਾਨੂੰ ਅਚਾਰ 'ਚ ਮਿਠਾਸ ਪਸੰਦ ਆ ਤਾਂ ਗੁੜ ਤੁਸੀਂ ਪਾ ਸਕਦੇ ਹੋ, ਘੱਟ ਪਸੰਦ ਆ ਘੱਟ ਪਾ ਲਓ। ਮੈਂ ਘੱਟ ਹੀ ਪਾਇਆ, ਜ਼ਿਆਦਾ ਅਚਾਰ ਫਿਰ ਜ਼ਿਆਦਾ ਗੁੜ ਨਾਲ ਨਾ ਮਿੱਠਾ ਜਿਹਾ ਹੋ ਜਾਂਦਾ, ਮੈਂ ਉਹ ਜ਼ਿਆਦਾ ਵੀ ਨਹੀਂ ਪਾਇਆ। ਅਤੇ ਪਾਤਾ ਨਾਲ ਸਿਰਕਾ। ਸਿਰਕੇ ਨਾਲ ਕੀ ਹੋਊਗਾ, ਖੱਟਾਪਨ ਜਾਊਗਾ ਅਚਾਰ ਵਿੱਚ, ਬਹੁਤ ਜ਼ਿਆਦਾ ਅੱਛਾ ਫਲੇਵਰ ਆਊਗਾ ਔਰ ਆਪਣਾ ਅਚਾਰ ਨਹੀਂ ਖਰਾਬ ਹੋਊ ਸਿਰਕੇ ਨਾਲ। ਅਤੇ ਕੁਛ ਇਸ ਤਰ੍ਹਾਂ ਦਾ ਹੀ ਹੋ ਗਿਆ। ਇਹਦੇ ਵਿੱਚ ਆਪਾਂ ਸਾਰਾ ਸਮਾਨ ਪਾ ਤਾ, ਬਸ ਇਕੱਲੀ ਆਪਣੀ ਸਬਜ਼ੀਆਂ ਰਹਿ ਗਈਆਂ ਪਾਉਣ ਵਾਲੀਆਂ। ਅਤੇ ਥੋੜ੍ਹਾ ਇਹਦੇ ਵਿੱਚ ਬੋਇਲ ਆ ਗਿਆ, ਫਿਰ ਆਪਾਂ ਪਾਉਂਦੇ ਹਾਂ ਸਬਜ਼ੀਆਂ। ਜਦੋਂ ਗੁੜ ਖੁਰਜੇ ਵਿੱਚ ਪਿਘਲ ਜੇ ਹੈ ਨਾ ਅਤੇ ਆਪਣਾ ਬੋਇਲ ਆ ਜੇ, ਤਾਂ ਫਿਰ ਆਪਾਂ ਪਾਵਾਂਗੇ ਸਬਜ਼ੀਆਂ। ਔਰ ਸਬਜ਼ੀਆਂ ਨੂੰ ਬਹੁਤ ਜ਼ਿਆਦਾ ਸੇਕ ਨਹੀਂ ਲਵਾਉਣਾ ਹੈਗਾ। ਇੱਕ ਵਾਰ ਇਹਨੂੰ ਅੱਛੀ ਤਰ੍ਹਾਂ ਕਰਾਂਗੇ ਮਿਕਸ। ਬਸ ਜਿਹੜਾ ਨੀਚੇ ਉਹ ਗੁੜ ਦੀ ਅਤੇ ਸਿਰਕੇ ਦੀ ਚਾਸ਼ਨੀ ਹੈ ਨਾ, ਉਹ ਉਬਲ ਜੇ, ਉਹਨੂੰ ਉਬਾਲ ਆ ਜੇ, ਬਸ ਇੱਕ ਦੋ ਮਿੰਟ ਲਈ ਪਕਾਉਣਾ ਇਹ, ਤਾਂ ਕਿ ਆਪਣੀ ਜਿਹੜੀ ਗੁੜ ਦੀ ਅਤੇ ਸਿਰਕੇ ਦੀ ਚਾਸ਼ ਆ ਉਹ ਗਾੜ੍ਹੀ ਹੋ ਜੇ। ਇੰਨਾ ਕੁ ਪਕਾਉਣਾ, ਬਹੁਤ ਜ਼ਿਆਦਾ ਸਬਜ਼ੀ ਨਹੀਂ ਬਣਾਉਣੀ, ਕਿਉਂਕਿ ਆਪਾਂ ਸੈਮੀ ਬੋਇਲ ਜਿਹੀਆਂ ਕਰੀਆਂ ਹੋਈਆਂ ਸਬਜ਼ੀਆਂ ਬਹੁਤ ਜ਼ਿਆਦਾ ਆਪਣੇ ਕੱਚੀਆਂ ਵੀ ਨਹੀਂ ਹੈਗੀਆਂ। ਨਹੀਂ ਬਿਲਕੁਲ ਸਬਜ਼ੀ ਬਣ ਜੂ, ਅਚਾਰ ਆਪਣਾ ਜਲਦੀ ਖਰਾਬ ਹੋ ਜਾਊਗਾ।
ਅਚਾਰ ਬਣ ਗਿਆ ਅਤੇ ਠੰਡਾ ਹੋ ਗਿਆ ਨਾ ਅੱਛੀ ਤਰ੍ਹਾਂ, ਫਿਰ ਆਪਾਂ ਪਾਵਾਂਗੇ ਇਹਨੂੰ ਕੰਟੇਨਰ ਵਿੱਚ। ਹਜੇ ਗਰਮ ਹੈ। ਕਲਰ ਵਗੈਰਾ ਸਾਰਾ ਕੁਛ ਬਹੁਤ ਅੱਛਾ ਆਇਆ, ਖੁਸ਼ਬੂ ਵੀ ਬਹੁਤ ਅੱਛੀ ਆ ਰਹੀ ਹੈ ਮਸਾਲਿਆਂ ਦੀ। ਅਤੇ ਇੱਧਰ ਮੈਂ ਸਬਜ਼ੀ ਵੀ ਬਣਨੀ ਰੱਖਤੀ, ਨਾਲ ਦੀ ਨਾਲ ਗਾਜਰਾਂ ਮਟਰ ਦੀ ਸਬਜ਼ੀ ਬਣ ਰਹੀ ਆ। ਅਤੇ ਮੈਂ ਛਿੱਲਦੀ ਹਾਂ ਥੋੜ੍ਹੇ ਜਿਹੇ ਪਿਆਜ਼, ਪਿਆਜ਼ ਛਿੱਲੇ ਹੋਏ ਖਤਮ ਹੋ ਗਏ।
ਮੈਂ ਹੁਣ ਬਾਹਰ ਬੈਠੀ ਛਿੱਲ ਰਹੀ ਸੀ ਪਿਆਜ਼, ਪਿਆਜ਼ ਛਿੱਲੇ ਹੋਏ ਖਤਮ ਹੋ ਗਏ ਸੀ। ਮੈਂ ਕਿਹਾ ਨਾਲ ਦੀ ਨਾਲ ਹੋਰ ਛਿੱਲ ਕੇ ਰੱਖ ਲੈਂਦੀ। ਕਈ ਵਾਰ ਆਪਾਂ ਨੂੰ ਬਹੁਤ ਥੋੜ੍ਹਾ ਜਿਹਾ ਪਿਆਜ਼ ਚਾਹੀਦਾ ਹੁੰਦਾ ਕਿਸੇ ਚੀਜ਼ ਲਈ ਹੈ ਨਾ, ਅਤੇ ਫਿਰ ਐਂ ਹੁੰਦਾ ਵੀ ਥੋੜ੍ਹਾ ਜਿਹਾ ਪਿੱਛੋਂ ਮੈਨੂੰ ਪਿਆਜ਼ ਤਾਂ ਛਿੱਲਣਾ ਹੀ ਪਊਗਾ। ਛਿੱਲੇ ਪਏ ਹੋਣ ਤਾਂ ਈਜ਼ੀ ਹੋ ਜਾਂਦਾ। ਬਾਕੀ ਮੈਂ ਹੁਣ ਛਿੱਲੇ ਹੋਏ ਪਿਆਜ਼ ਯੂਜ਼ ਕਰਨ ਲੱਗ ਗਈ, ਫਰਿੱਜ ਵਿੱਚ ਸਟੋਰ ਕਰਕੇ ਰੱਖਦੇ ਹਾਂ ਛਿੱਲ ਕੇ, ਤਾਂ ਫਿਰ ਆਪਣੀ ਆਦਤ ਬਣ ਜਾਂਦੀ ਆ। ਫਿਰ ਐਂ ਲੱਗਦਾ ਜੇ ਆਪਣੇ ਕੋਲ ਛਿੱਲੇ ਹੋਏ ਪਿਆਜ਼ ਖਤਮ ਹੋ ਗਏ ਨਾ, ਆਪਾਂ ਨੂੰ ਵੀ ਆਪਣਾ ਕੰਮ ਔਖਾ ਹੋ ਜਾਣਾ, ਆਪਾਂ ਫਿਰ ਆਪਾਂ ਯੂਜ਼ ਟੂ ਹੋ ਜਾਂਦੇ ਹਾਂ ਨਾ ਉਹ ਚੀਜ਼ ਦੇ। ਇਸ ਕਰਕੇ ਮੇਰੀ ਵੀ ਆਦਤ ਹੀ ਬਣ ਗਈ ਬਸ ਵੀ ਪਿਆਜ਼ ਨਾ ਫਰਿੱਜ ਵਿੱਚ ਛਿੱਲੇ ਪਏ ਹੋਣ, ਜਦੋਂ ਵੀ ਆਪਾਂ ਨੂੰ ਚਾਹੀਦਾ ਤਾਂ ਚੱਕੋ ਉਹਨੂੰ, ਜਿਵੇਂ ਮਰਜ਼ੀ ਤੁਸੀਂ ਉਹਨੂੰ ਕੱਟੋ। ਥੋੜ੍ਹੀ ਜਿਹੀ ਮੈਂ ਲਸਣ ਛਿੱਲ ਕੇ ਰੱਖ ਲੂੰਗੀ। ਲਸਣ ਵੈਸੇ ਛਿੱਲੀ ਹੋਈ ਮੇਰੇ ਕੋਲ ਪਈ ਆ, ਪਰ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਹੋਰ ਛਿੱਲ ਲੈਂਦੀ ਹਾਂ।
ਟਾਈਮ ਹੋ ਰਿਹਾ ਸਾਢੇ ਚਾਰ ਦਾ, ਮੈਂ ਆ ਗਈ ਵਾਕ ਕਰਨ। ਕੋਈ ਮੇਰਾ ਫਿਕਸ ਟਾਈਮ ਨਹੀਂ ਵੀ ਮੈਂ ਇੰਨੇ ਵਜੇ ਵਾਕ ਕਰਨੀ ਆ। ਜਿੰਨੇ ਵਜੇ ਮੈਨੂੰ ਲੱਗਦਾ ਮੈਂ ਅੰਦਰੋਂ ਫ੍ਰੀ ਹੋ ਗਈ, ਮੇਰਾ ਕੰਮ ਹੋ ਗਈ, ਬਸ ਮੈਂ ਆ ਕੇ ਵਾਕ ਕਰਨ ਲੱਗ ਜਾਂਦੀ ਹਾਂ। ਕੱਲ੍ਹ ਵਾਕ ਹੋਈ ਨਹੀਂ, ਆ ਕੀ ਗਿਰਿਆ ਪਿਆ। ਕੱਲ੍ਹ ਵਾਕ ਹੋਈ ਨਹੀਂ ਹੈਗੀ, ਕੱਲ੍ਹ ਗਏ ਹੋਏ ਸੀਗੇ। ਨਹੀਂ ਮੈਂ ਰੈਗੂਲਰ ਹੀ ਹੁੰਦਾ ਵੀ ਕੋਸ਼ਿਸ਼ ਇਹੀ ਹੁੰਦੀ ਵਾਕ ਹੋ ਜੇ, ਕੋਈ ਨਾ ਕੋਈ ਫਿਜ਼ੀਕਲ ਵਰਕਆਊਟ ਤਾਂ ਹੋਵੇ, ਹੁਣ ਤਾਂ ਐਕਸਰਸਾਈਜ਼ ਵਗੈਰਾ ਨਹੀਂ ਹੁੰਦੀ। ਅਤੇ ਕੰਮ ਮੇਰੇ ਸਾਰੇ ਡਨ ਨੇ, ਸਬਜ਼ੀ ਬਣੀ ਪਈ ਆ, ਅਚਾਰ ਬਣ ਗਿਆ, ਪਰ ਅਚਾਰ ਮੈਂ ਕੰਟੇਨਰ 'ਚ ਪਾਉਣਾ, ਉਹ ਜਦੋਂ ਬਿਲਕੁਲ ਠੰਡਾ ਹੋ ਗਿਆ, ਰਾਤ ਨੂੰ ਸਾਰੇ ਕੰਮ ਫਿਨਿਸ਼ ਹੋ ਗਏ ਨਾ ਕਿਚਨ ਦੇ ਲਾਸਟ 'ਤੇ ਬਿਲਕੁਲ, ਫਿਰ ਉਹਨੂੰ ਕੰਟੇਨਰ 'ਚ ਪਾਉਂਗੀ ਤਾਂ ਕਿ ਬਿਲਕੁਲ ਵੀ ਗਰਮ ਨਾ ਰਹੇ, ਕਿਤੇ ਖਰਾਬ ਨਾ ਹੋ ਜੇ। ਅਚਾਰ ਮੈਨੂੰ ਬਣਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਆ, ਪਰ ਮੈਨੂੰ ਖਾਣ ਦਾ ਸ਼ੌਂਕ ਨਹੀਂ ਹੈਗਾ। ਮੈਨੂੰ ਅਚਾਰ ਮੈਂ ਬਿਲਕੁਲ ਨਹੀਂ ਖਾਂਦੀ। ਇਹ ਨਹੀਂ ਕਿ ਮੈਨੂੰ ਚੰਗੇ ਨਹੀਂ ਲੱਗਦੇ, ਮੈਨੂੰ ਆਦਤ ਹੀ ਨਹੀਂ ਹੈਗੀ ਅਚਾਰ ਖਾਣ ਦੀ ਬਿਲਕੁਲ ਵੀ। ਜੇ ਦਾਲ ਸਬਜ਼ੀ ਬਿਲਕੁਲ ਫਿੱਕੀ ਹੋਊ, ਘੱਟ ਨੂਣ ਮਿਰਚ ਵਾਲੀ ਹੋਵੇ, ਉਵੇਂ ਜਿਵੇਂ ਖਾ ਲੂੰਗੀ, ਪਰ ਇਹ ਨਹੀਂ ਹੈਗਾ ਕਿ ਮੈਂ ਅਚਾਰ ਲੈਣਾ ਨਾਲ। ਮੈਂ ਅਚਾਰ ਪਤਾ ਨਹੀਂ ਮੈਨੂੰ ਸ਼ੌਂਕ ਜਿਹਾ ਨਹੀਂ ਹੈਗਾ ਅਚਾਰ ਖਾਣ ਦਾ ਜਮਾਂ ਵੀ। ਇੱਕ ਤਾਂ ਤੇਜ਼ਾਬ ਬਣ ਜਾਂਦਾ ਅਚਾਰ ਖਾਂਦੇ ਜੇ, ਉਸ ਕਰਕੇ ਫਿਰ ਨਾ ਆਪਣਾ ਮਨ ਨਹੀਂ ਕਰਦਾ ਖਾਣ ਨੂੰ।
ਬਣਾਉਣ ਦਾ ਮੈਨੂੰ ਬਹੁਤ ਸ਼ੌਂਕ ਆ ਵੀ ਘਰੇ ਸਾਰੇ ਤਰ੍ਹਾਂ ਦੇ ਅਚਾਰ ਹੋਣ, ਪਰ ਮੈਨੂੰ ਖਾਣ ਦਾ ਬਿਲਕੁਲ ਨਹੀਂ ਹੈਗਾ। ਜਿਵੇਂ ਹੁਣ ਸਰਦੀ ਵਾਲਾ ਮੌਸਮ ਆਇਆ ਤਾਂ ਐਂ ਹੁੰਦਾ ਹੁਣ ਸਰਦੀਆਂ 'ਚ ਜਿਹੜੇ ਜਿਹੜੇ ਅਚਾਰ ਆਪਾਂ ਪਾਉਂਦੇ ਹਾਂ ਵੀ ਉਹ ਸਾਰੇ ਅਚਾਰ ਹੋਣ। ਔਲੇ ਦਾ ਅਚਾਰ ਵੀ ਮੈਂ ਔਲੇ ਦਾ ਅਚਾਰ ਵੀ ਵਧੀਆ ਲੱਗਦਾ, ਪਰ ਔਲੇ ਦਾ ਨਾ ਕੋਈ ਗੱਲ ਮੈਨੂੰ ਸ਼ੌਂਕ ਨਹੀਂ ਹੈਗਾ ਖਾਣ ਦਾ, ਨਹੀਂ ਮੈਨੂੰ ਸ਼ੌਂਕ। ਦਵਿੰਦਰ ਨਹੀਂ ਖਾਂਦੇ, ਮੰਮੀ ਇੱਕ ਅੱਧਾ ਦਿਨ ਖਾਂਦੇ ਨੇ, ਫਿਰ ਕਹਿਣਗੇ ਖੱਟਾ ਹੈ, ਮੈਨੂੰ ਐਂ ਲੱਗਦਾ ਮੇਰਾ ਗਲਾ ਖਰਾਬ ਕਰਦਾ, ਤਾਂ ਕਰਕੇ ਮੈਂ ਬਣਾਇਆ ਨਹੀਂ। ਨਹੀਂ ਮੈਂ ਔਲੇ ਦਾ ਵੀ ਬਣਾ ਕੇ ਰੱਖ ਲਾਂ।
ਟਾਈਮ ਹੋ ਰਿਹਾ ਸਾਢੇ ਸੱਤ ਦਾ, ਖਾਣਾ ਅਸੀਂ ਖਾ ਲਿਆ, ਫਿਨਿਸ਼ ਹੋ ਗਿਆ ਡਿਨਰ ਦਾ ਕੰਮ, ਕਿਉਂਕਿ ਦਵਿੰਦਰ ਨੇ ਜਲਦੀ ਖਾਣਾ ਖਾ ਲਿਆ, ਜਲਦੀ ਕੰਮ ਖਤਮ ਹੋ ਗਿਆ ਨਾ। ਕਈ ਵਾਰ ਉਹ ਘਰੇ ਲੇਟ ਆਉਂਦੇ, ਲੇਟ ਖਾਣਾ ਖਾਂਦੇ, ਫਿਰ ਐਂ ਹੁੰਦਾ ਚਲੋ ਇਕੱਠੇ ਬਣਾ ਲਾਂਗੇ, ਇਕੱਠੇ ਬਣਾ ਲਾਂਗੇ, ਤਾਂ ਜੋ ਉਹਨਾਂ ਨੇ ਜਲਦੀ ਰੋਟੀ ਮੰਗ ਲਈ, ਜਲਦੀ ਖਾ ਲਈ, ਜਲਦੀ ਕੰਮ ਖਤਮ ਹੋ ਗਿਆ। ਅਚਾਰ ਮੈਂ ਕੱਢਤਾ ਡੱਬੇ ਵਿੱਚ, ਬਹੁਤ ਜ਼ਿਆਦਾ ਟੇਸਟੀ ਅਚਾਰ ਬਣਿਆ। ਦਵਿੰਦਰ ਨੇ ਖਾਧਾ ਫੁਲਕੇ ਨਾਲ, ਕਹਿੰਦਾ ਅਚਾਰ ਬਹੁਤ ਸਵਾਦ ਆ ਔਰ ਇਹਦੀ ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਹੈ। ਡੱਬਾ ਖੋਲ੍ਹਦੇ ਨਾ ਮਸਾਲਿਆਂ ਦੀ ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ। ਤੇ ਇਹਨੂੰ ਕਰ ਦੇਣਾ ਬੰਦ। ਹੁਣ ਡੱਬਾ ਭਰ ਗਿਆ ਪੂਰਾ, ਐਡਾ ਵੱਡਾ ਡੱਬਾ ਇਹ ਪੂਰਾ ਭਰ ਗਿਆ ਅਚਾਰ ਦਾ। ਹੁਣ ਕਰਾਂਗੇ ਮੌਜਾਂ, ਅਚਾਰ ਖਾਇਆ ਕਰਾਂਗੇ ਪਰੌਂਠਿਆਂ ਨਾਲ। ਹੁਣ ਕਰਦੇ ਵੀਡੀਓ the and. Video ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।